ਨੈਕਸਟ 24 ਪੰਜਾਬ న్యూਸ ਚੈਨਲ ਦੇ ਦਰਸ਼ਕਾਂ ਨੂੰ ਪਰਪੇ ਸਤਿ ਸ਼੍ਰੀ ਅਕਾਲ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜੁੜ ਕਰੋ ਤਾਂ ਜੋ ਸਾਡੀ ਹਰ ਦਿਨ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਇੱਕ ਰੁੱਖ 100 ਸੁੱਖ ਦੇ ਨਾਮ ਨਾਲ ਪ੍ਰਚਲਿਤ ਕਹਾਵਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਸ ਕਰਕੇ ਇਸ ਵਾਰ ਨੂੰ ਕਮਿਊਨਿਸਟ ਹੈਲਥ ਆਫਸਰ ਪੂਰੇ ਪੰਜਾਬ ਦੇ ਵਿੱਚ 1 ਜੂਨ ਤੋਂ 5 ਜੂਨ ਤੱਕ ਹਜ਼ਾਰਾਂ ਰੁੱਖ ਲਗਾ ਕੇ ਵਿਸ਼ਵ ਵਾਤਾਵਰਣ ਦਿਵਸ ਮਨਾਵੇਗਾ। ਇਸ ਗੱਲ ਦੀ ਜਾਣਕਾਰੀ ਦਿੰਦਾ ਕਮਿਊਨਿਟੀ ਹੈਲਥ ਅਫਸਰ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਸੁਨੀਲ ਤਰਗੋਤਲਾ ਜੀ ਨੇ ਦੱਸਿਆ ਕਿ ਪੂਰੀ ਦੁਨੀਆ ਦੇ ਵਿੱਚ ਪ੍ਰਦੂਸ਼ਣ ਇੱਕ ਗੰਭੀਰਤਾ ਸਮੱਸਿਆ ਬਣ ਚੁੱਕਾ ਹੈ ਜੇ ਤੁਸੀਂ ਭਾਰਤ ਦੇ ਕਿਸੇ ਵੀ ਵੱਡੇ ਸ਼ਹਿਰ ਵਿੱਚ ਰਹਿੰਦੇ ਹੋ ਤਾਂ ਤੁਹਾਨੂੰ ਪਤਾ ਹੋਵੇਗਾ ਕਿ ਇੱਥੇ ਰਹਿਣ ਵਾਲੇ ਲੋਕ ਹਰ ਸਾਲ ਵਧਦੇ ਤਾਪਮਾਨ ਅਤੇ ਪ੍ਰਦੂਸ਼ਣ ਦੇ ਵਿਚਕਾਰ ਕਿਵੇਂ ਜੀ ਰਹੇ ਹਨ ਪੰਜਾਬ ਨੂੰ ਤਾਂ ਪਾਣੀਆਂ ਦਾ ਸੂਬਾ ਆਖਿਆ ਜਾਂਦਾ ਹੈ ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਕਰਦਾ ਪਿੰਡ ਮਲਕਪੁਰ ਦੇ ਸਰਪੰਚ ਸਰਦਾਰ ਮਨਜੀਤ ਸਿੰਘ ਨੇ ਕਿਹਾ ਕਿ ਸਾਡੇ ਵਾਤਾਵਰਣ 'ਚ ਲਗਾਤਾਰ ਵੱਧਦਾ ਪ੍ਰਦੂਸ਼ਣ ਗੰਭੀਰ ਚਿੰਤਾ ਦਾ ਵਿਸ਼ਾ ਹੈ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਹਰ ਇੱਕ ਮਨੁੱਖ ਨੂੰ ਆਪਣੇ ਜੀਵਨ ਦੇ ਵਿੱਚ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਹਨ ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ ਬਟਾਲਾ ਤੋਂ ਰਮੇਸ਼ ਪਾਟਿਆ ਦੀ ਵਿਸ਼ੇਸ਼ ਰਿਪੋਰਟ ਸਰ ਮੇਰਾ ਨਾਮ ਡਾਕਟਰ ਸੁਨੀਲ ਤਰਗੋਤਰਾ ਜੀ ਆ ਕਮਿਊਨਿਟੀ ਹੈਲਥ ਅਫਸਰ ਐਸੋਸੀਏਸ਼ਨ ਦਾ ਪ੍ਰਧਾਨ ਆ ਮੈਂ ਸੁਭਾ ਪ੍ਰਧਾਨ ਸੋ ਯੂਨੀਅਨ ਨੇ ਇੱਕ ਪਿਛਲੇ ਦਿਨੇ ਹੀ ਵਾਤਾਵਰਨ ਵਿਸ਼ਵ ਵਾਤਾਵਰਨ ਦਿਵਸ ਜਿਹੜਾ 5 ਜੂਨ ਨੂੰ ਆ ਰਿਹਾ ਹੈ ਉਹਦੇ ਬਾਬਤ ਯੂਨੀਅਨ ਨੇ ਇੱਕ ਫੈਸਲਾ ਕੀਤਾ ਕਿ ਰੁੱਖਾਂ ਦੇ ਫਾਇਦੇ ਦੱਸਣ ਦੀ ਲੋੜ ਨਹੀਂ ਹੈ ਸਾਨੂੰ ਸਾਰਿਆਂ ਨੂੰ ਪਤਾ ਹੈ ਲੇਕਿਨ ਅੱਜ ਕੱਲ ਜਿੱਦਾਂ ਡਵੈਲਪਮੈਂਟ ਹੋ ਰਹੀ ਆ ਉਹਦੇ ਕਰਕੇ ਰੁੱਖਾਂ ਦੀ ਜਿਹੜੀ ਕਟਾਈ ਆ ਉਹ ਬਹੁਤ ਜ਼ਿਆਦਾ ਚੱਲ ਰਹੀ ਆ ਤੇ ਰੁੱਖਾਂ ਦੀ ਕਟਾਈ ਦੇ ਕਾਰਨ ਚਾਹੇ ਉਹ ਬਿਮਾਰੀਆਂ ਹੋਣ ਚਾਹੇ ਉਹ ਸਾਫ ਸੁਥਰੀ ਹਵਾ ਹੋਵੇ ਜਾਂ ਵਾਤਾਵਰਨ ਹੋਵੇ ਉਹਦੀ ਬਹੁਤ ਕਮੀ ਆ ਰਹੀ ਹੈ ਸੋ ਯੂਨੀਅਨ ਦੇ ਫੈਸਲੇ ਦੇ ਤਹਿਤ ਇੱਕ ਤਰੀਕ ਤੋਂ ਲੈ ਕੇ 5 ਜੂਨ ਦੇ ਵਿੱਚ ਵਿੱਚ ਸਾਰੇ ਕਮਿਊਨਿਟੀ ਹੈਲਥ ਆਫਸਰ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਟੋਟਲ 10000 ਰੁੱਖਾਂ ਦਾ ਲਾਣ ਦਾ ਜਿਹੜਾ ਆ ਆਪਾਂ ਮਿਸ਼ਨ ਆਰੰਭਿਆ ਆ ਸੋ ਉਹਦੇ ਤਹਿਤ ਹੀ ਅੱਜ ਪਿੰਡ ਮਲਕਪੁਰ ਆਯੂਸ਼ਮਨ ਰੋਗье ਕੇਂਦਰ ਦੇ ਵਿੱਚ ਆਪਾਂ ਜਿਹੜੇ ਬੂਟੇ ਆ ਰੁੱਖਾ ਜਿਹੜੇ ਸ਼ਾਨਦਾਰ ਤੇ ਫਲਦਾਰ ਉਹ ਲਗਾਏ ਸਰ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਇਹ ਮੇਰੀ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਵੀ ਹੈ ਕਿ ਇਸ ਚੀਜ਼ ਦਾ ਸਾਨੂੰ ਖਾਸ ਧਿਆਨ ਰੱਖਣਾ ਚਾਹੀਦਾ ਦੇਖੋ ਕਿਸਾਨਾਂ ਦੀ ਆਪਣੀਆਂ ਮਜਬੂਰੀਆਂ ਕੁਝ ਚੀਜ਼ਾਂ ਹੈਗੀਆਂ ਸਰਕਾਰ ਦੇ ਉਹ ਦਿਵਾਨ ਲੇਕਿਨ ਫਿਰ ਵੀ ਜੇ ਆਪਾਂ ਕੁਝ ਇਦਾਂ ਦਾ ਕਰਦੇ ਹਾਂ ਸਾਨੂੰ ਬੂਟਿਆਂ ਦੀ ਜਿਹੜੀ ਧਿਆਨ ਹੈ ਉਹ ਕਿਸੇ ਵੀ ਤਰੀਕੇ ਦੇ ਨਾਲ ਰੱਖਣਾ ਜ਼ਰੂਰੀ ਹੈ ਤਾਂ ਕਿ ਉਹ ਲੋਕਾਂ ਦਾ ਜਿਹੜਾ ਆ ਨੁਕਸਾਨ ਨਾ ਹੋਵੇ ਜਿਹੜੇ ਬੂਟੇ ਆ ਉਹ ਖਰਾਬ ਨਾ ਹੋਣ ਬੇਰਾਹੀ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਜਿੰਨੇ ਵਦ ਆਪਾਂ ਰੁੱਖ ਲਾਵਾਂਗੇ ਆਉਣ ਵਾਲੀ ਪੀੜ੍ਹੀ ਸਾਡੀ ਓਨੀ ਸੁਖਾਲੀ ਨਿਕਲੇਗੀ ਦੇਖੋ ਆਪਾਂ ਪੁਰਾਣਾ ਸਮਾਂ ਯਾਦ ਕਰੀਏ ਸਾਡੇ ਦਾਦੇ ਪੜਦਾਦੇ ਸਾਡੇ ਪਛੋਕੜ ਸਾਡੇ ਪਿੰਡਾਂ ਪਿੰਡਾਂ ਦਾ ਜਿਹੜਾ ਵਾਤਾਵਰਣ ਸੀਗਾ ਉਹ ਕਿੰਨਾ ਸਵੱਛ ਸੀਗਾ ਤੇ ਅੱਜ ਕੱਲ ਜਿਹੜਾ ਰੁੱਖਾਂ ਦੀ ਕਟਾਈ ਕਟਾਈ ਦੇ ਕਾਰਨ ਜਿਹੜਾ ਹਾਲਾਤ ਆ ਉਹ ਬੜੇ ਵੱਧ ਤੋਂ ਬੱਤਰ ਹੋਣ ਲੱਗ ਗਏ ਆ ਚਾਹੇ ਉਹ ਪਾਣੀ ਹੋਵੇ ਚਾਹੇ ਉਹ ਹਵਾ ਹੋਵੇ ਕਿਸੇ ਵੀ ਪਿੰਡ ਦੀ ਉਸ ਤਰੀਕੇ ਦੀ ਨਹੀਂ ਰਹੀ ਜਿੱਦਾਂ ਦੀਆਂ ਪਹਿਲਾਂ ਸੀਗੀਆਂ ਸੋ ਮੇਰੀ ਸਾਰੇ ਸਰੋਤਿਆਂ ਨੂੰ ਇਹ ਬੇਨਤੀ ਆ ਕਿ ਆਪਾਂ ਰੁੱਖਾਂ ਦੀ ਜਿਹੜੀ ਗਿਣਤੀ ਆ ਵਧਾਈਏ ਆਪਣੀ ਜ਼ਿੰਮੇਵਾਰੀ ਨਿੱਜੀ ਜ਼ਿੰਮੇਵਾਰੀ ਸਮਝਦੇ ਹੋਏ ਜੇ ਆਪਾਂ ਇੱਕ ਇੱਕ ਦੋ ਦੋ ਰੁੱਖ ਵੀ ਲਾ ਦਈਏ ਤੇ ਤੁਸੀਂ ਇਸ ਚੀਜ਼ ਦਾ ਅੰਦਾਜ਼ਾ ਲਾਓ ਕਿ ਰੁੱਖਾਂ ਦੀ ਗਿਣਤੀ ਆਉਣ ਵਾਲੇ 2-4 ਸਾਲਾਂ ਤੱਕ ਕਿੱਥੇ ਪਹੁੰਚੇਗੀ ਧੰਨਵਾਦ ਜੀ ਮਨਜੀਤ ਸਿੰਘ ਪਿੰਡ ਮਲਕਪੁਰ ਤੋਂ ਸਰਪੰਚ ਸਰ ਇੱਕ ਰੁੱਖ ਸੋਕ ਅੱਜ ਤੂੰ ਪ੍ਰਾਰਾ ਕੀਤਾ ਉਹਨੇ ਬਰੇ ਜਰਾਸ ਇੱਕ ਰੁੱਖ 100 ਸੁੱਖ ਜਿਹੜਾ ਇਹ ਬਿਲਕੁਲ ਠੁਕਵੀਂ ਗੱਲ ਆ 100 ਤੋਂ ਵੀ ਇਹਦੇ ਜ਼ਿਆਦਾ ਫਾਇਦੇ ਆ ਦੂਸਰਾ ਜਿਹੜਾ ਅੱਜ ਇਹ ਪੁਰਾਣਾ ਡਾਕਟਰ ਸਾਹਿਬ ਹਰਾਂ ਦੀ ਟੀਮ ਵੱਲੋਂ ਤੇ ਪਿੰਡ ਦੇ ਸਹਿਯੋਗ ਮਤਲਬ ਪੰਚਾਇਤ ਦੇ ਸਹਿਯੋਗ ਨਾਲ ਜਿਹੜਾ ਕੀਤਾ ਬਹੁਤ ਵਧੀਆ ਛਲਾਗਾ ਜੋ ਕੰਮ ਆ ਤੇ ਬਾਕੀ ਹਰ ਬੰਦੇ ਨੂੰ ਹਰ ਕਿਸਾਨ ਨੂੰ ਕਿੱਦਾਂ ਸਾਡੇ ਮੋਟਰਾਂ ਦੇ ਜਗ੍ਹਾ ਖਾਲੀ ਪਈ ਹੈ ਬੰਨਿਆ ਤੇ ਖਾਲੀ ਜਗ੍ਹਾ ਪਈਆਂ ਨੇ ਉੱਥੇ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਨੇ ਮੈਂ ਆਪ ਵੀ ਤਕਰੀਬਨ ਹਰ ਸਾਲ ਕੋਈ 150 ਰੁੱਖ ਲਾਉਂਦਾ ਵਾਂ ਜੀ ਆਪਣੇ ਖੇਤਾ 'ਚ ਪਾਪੂਲਰ ਲਾਉਣਾ ਵਾ ਉਹਨਾਂ ਦਾ ਫਾਇਦਾ ਵੀ ਹੁੰਦਾ ਤੇ ਵਾਤਾਵਰਣ ਵੀ ਸ਼ੁੱਧ ਹੁੰਦਾ ਉਹਦੇ ਨਾਲ ਤੇ ਬਾਕੀ ਬੰਦਾ ਕੀ ਕਹੇਗਾ ਜਿਹੜੇ ਗਿੜੀਦਾ ਕਸਾਨ ਹੈ ਤੁਲ ਕੀ ਮੰਨਦਾ ਮੈਸੇਜ ਇਹ ਹੀ ਹੈ ਕਿ ਉਰਾਲੀ ਝੋਨੇ ਦੀ ਤੇ ਮਤਲਬ ਇਹ ਜਿਹੜਾ ਕਣਕ ਦਾ ਨਾਲ ਇਹਨੂੰ ਅੱਗ ਨਹੀਂ ਲਾਉਣੀ ਚਾਹੀਦੀ ਮੈਂ ਤੇ ਘੱਟੋ ਘੱਟ ਪਿਛਲੇ 8-10 ਸਾਲ ਤੋਂ ਕਦੀ ਵੀ ਆਪਣੇ ਖੇਤ ਚ ਅੱਗ ਨਹੀਂ ਲਾਈ ਤੇ ਮੈਨੂੰ ਮਕਾਇਦਾ ਮੈਪੇ ਵੱਲੋਂ ਸਰਟੀਫਿਕੇਟ ਵੀ ਮਿਲੇ ਨੇ ਤੇ ਇਹਦਾ ਬਹੁਤ ਫਾਇਦਾ ਬੈਨੀਫਿਟ ਆ ਇਹਨੂੰ ਆਪਾਂ ਰਹਿਤ ਖੂਹ ਜਿਹੜੀ ਵਿੱਚੇ ਪੈਲੀਆਂ ਦੇ ਵਾਹੀਏ ਉਹਦੀ ਖਾਦ ਵਗੈਰਾ ਵੱਧਦੀ ਹੈ ਤੇ ਦੂਸਰਾ ਜਿਹੜਾ ਵਾਤਾਵਰਨ ਹੈ ਉਹ ਵੀ ਨਹੀਂ ਗੰਦਲਾ ਹੁੰਦਾ ਬਹੁਤ ਇਹਦਾ ਫਾਇਦਾ ਵਾ ਇਹ ਹਰ ਇੱਕ ਇਨਸਾਨ ਨੂੰ ਚਾਹੀਦਾ ਕਿ ਅੱਗ ਨਾਲ ਆਏ ਇਹ ਬੇਨਤੀ ਆ ਬਾਕੀ ਤੁਹਾਡਾ ਸਾਰੇ ਇੱਥੇ ਆਈ ਹੋਈ ਟੀਮ ਦਾ ਮਤਲਬ ਚੈਨਲ ਵਾਲੇ ਮਾਧਿਅਮ ਵੱਲੋਂ ਆਉਂ ਤੇ ਇੱਥੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਮੇਰਾ ਨਾਮ ਨਿਸ਼ਾਨ ਸਿੰਘ ਆ ਜੀ ਮੈਂ ਸਾਫ ਦਾ ਮੈਂਬਰ ਪਿੰਡ ਮੜਕੋੜ ਤੋਂ ਤੇ ਅਸੀਂ ਡਾਕਟਰ ਸੁਨੀਲ ਜੀ ਦਾ ਬੜਾ ਧੰਨਵਾਦ ਕਰਦੇ ਆ ਨਾਲ ਸਾਰੇ ਆ ਜੀ ਪੰਚਾਇਤ ਮੈਂਬਰ ਤੇ ਪਿੰਡ ਦੇ ਸਹਿਯੋਗ ਦੇ ਨਾਲ ਅੱਜ ਵਾਤਾਵਰਣੀਆਂ ਦਾ ਜਿਹੜਾ ਰਿਹੜੇ ਆ 1 ਤੋਂ 5 ਤੱਕ ਮੁਕੀਲਾ ਹੁੰਦਾ ਆਪਾਂ ਇੱਥੇ ਦੂਕੇ ਰਾਏ ਡਿਸਟ੍ਰਿਕਟ ਦੇ ਵਿੱਚ ਤੇ ਆਪਾਂ ਇਹੋ ਸੰਦੇਸ਼ ਦਿੰਦੇ ਆਂ ਕਿ ਵੱਧ ਤੋਂ ਵੱਧ ਬੂਟੇ ਲਾਓ ਕਿਉਂਕਿ ਕਟਾਈ ਕਰਦੇ ਆਂ ਆਪਾਂ ਕਟਾਈ ਕਰਨ ਲੱਗਿਆਂ ਟਾਈਮ ਨਹੀਂ ਲੱਗਦਾ ਮੁਕੀ ਪਰਨ ਲੱਗਿਆ ਪੁੱਤਾਂ ਵਾਂਗ ਪੜਨੇ ਪੈਂਦੇ ਆ ਇੱਕ ਆਪਣੇ ਖੇਤਾਂ ਦੇ ਵਿੱਚ ਜਿਹੜੀ ਘਰਾੜੀ ਜਾਂ ਨਾਲ ਨੂੰ ਅੱਗ ਨਾਲ ਲਾਈਏ ਜੇ ਆਪਾਂ ਮਜਬੂਰ ਹਾਂ ਦੌੜੀ ਨਹੀਂ ਆ ਤੇ ਬੂਟਿਆਂ ਦਾ ਖਿਆਲ ਰੱਖੀਏ ਕਿਉਂਕਿ ਬੂਟਾਂ ਤੇ ਬੂਟਿਆਂ ਦੇ ਉੱਪਰ ਪੰਛੀ ਜਿਹੜੇ ਬੈਠੇ ਹੁੰਦੇ ਉਹਨਾਂ ਦੇ ਬੱਚੇ ਜਾਂ ਹੋਰ ਵੀ ਬੜਾ ਨੁਕਸਾਨ ਹੁੰਦਾ ਹੈ ਨਾ ਇਸ ਕਰਕੇ ਘਰਾਂ ਦੇ ਵਿੱਚ ਪੱਥਰ ਲੱਗ ਗਏ ਨੇ ਤੇ ਬੂਟੇ ਲੋਕਾਂ ਨੇ ਕੁੱਟ ਦਿੱਤੇ ਆ ਤੇ ਬੂਟੇ ਜ਼ਰੂਰੀ ਨੇ ਜੇ ਕਿਸੇ ਕੋਲ ਜਿੱਥੇ ਵੀ ਖਾਣਾ ਹੈ ਗਿਆ ਜੇ ਖੇਤਾਂ 'ਚ ਆ ਜਾਂਦੇ ਜੀ ਆ ਜਾਂ ਆਪਣੇ ਘਰ 'ਚ ਕਿਸੇ ਨੁੱਕਰ ਦੇ ਵਿੱਚ ਚੱਕ ਦਾ ਬੂਟਾ ਜ਼ਰੂਰ ਲਾਉਣ ਤੇ ਡਾਕਟਰ ਸਾਹਿਬਹੋਂ ਦਾ ਅਸੀਂ ਬੜਾ ਧੰਨਵਾਦ ਕਰਦੇ ਆ ਇਹਨਾਂ ਨੇ ਪਿੱਛੇ ਜੇ ਵੀ ਸਾਡੇ ਨਾਲ ਸਾਈਕਲ ਦੇ ਉੱਪਰ ਮਤਲਬ ਕਿ ਲੋਕਾਂ ਨੂੰ ਸੰਦੇਸ਼ ਦਿੱਤਾ ਸੀ ਪਿੰਡ ਦੇ ਵਿੱਚ ਕਿ ਬੀਪੀ ਤੇ ਹੋਰ ਗੋਡਿਆਂ ਦੀਆਂ ਤੇ ਆਮ ਕਿਹੜੀਆਂ ਲੋਕਾਂ ਨੂੰ ਬਿਮਾਰੀਆਂ ਆਮ ਹੀ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਹਰ ਇੱਕ ਘਰ ਦੇ ਵਿੱਚ ਦਵਾਈਆਂ ਚਲਦੀਆਂ ਨੇ ਉਹਨਾਂ ਨੂੰ ਦੱਸਿਆ ਸੀ ਕਿ ਕਿਤਾਂ ਦਾ ਕੋਈ ਸਹਾਰਾ ਪਾਇਆ ਜਾਂਦਾ ਆ ਹੋਰ ਇਹ ਪੰਚਾਇਤ ਦੇ ਸਹਿਯੋਗ ਨਾਲ ਡਾਕਟਰ ਸਾਹਿਬ ਹਰਾਂ ਨੂੰ ਇੱਕ ਇਨਵੈਂਟਰ ਆਪਣੇ ਤੌਰ ਤੇ ਲਵਾ ਕੇ ਦੇ ਰਹੇ ਆ ਕਿ ਡਾਕਟਰ ਸਾਹਿਬ ਜੀ ਜਦੋਂ ਕੱਟ ਲੱਗਦਾ ਬੀਬੀ ਦਾ ਤੇ ਇਹਨਾਂ ਨੂੰ ਪਰੇਸ਼ਾਨੀ ਨਾਲ ਹੋ ਰਹੀ ਜੀ ਬਾਕੀ ਬਹੁਤ ਧੰਨਵਾਦ ਕਰਦੇ ਆ ਡਾਕਟਰ ਸਾਹਿਬ ਦਾ ਇਹਦੀ ਟੀਮ ਦਾ ਤੇ ਤੁਹਾਡੇ ਚੈਨਲ ਵਾਲਿਆਂ ਦਾ ਧੰਨਵਾਦ ਜੀ